ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਦਾ ਭਾਰਤ ਤੇ ਮੈਂ ਦਲਜੀਤ ਅਜਨੋਹਾ। ਦੋਸਤੋ, ਅੱਜ ਵਿਦਿਆਰਥੀਆਂ ਦੇ ਟੀਚਰਸ ਦੇ ਡੇ ਦੇ ਵਿੱਚ ਬੜਾ ਅਹਿਮ ਦਿਨ ਆ ਜਿਹੜਾ ਪੂਰੀ ਦੁਨੀਆ ਦੇ ਵਿੱਚ ਮਨਾਇਆ ਜਾਂਦਾ ਆ, ਜਿਹੜਾ ਟੀਚਰਸ ਡੇ, ਅਧਿਆਪਕ ਦਿਨ। ਸੋ ਅੱਜ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਅਧਿਆਪਕ ਦਿਨ ਤੇ, ਟੀਚਰਸ ਡੇ ਤੇ ਆਪਾਂ ਟੀਚਰ ਸਾਹਿਬਾਨ ਦੇ ਨਾਲ ਹੀ ਗੱਲ ਕਰੀਏ। ਤੇ ਅੱਜ ਸਾਡੇ ਨਾਲ ਮੌਜੂਦ ਨੇ ਜਿਹੜੇ ਮਿਡਲ ਸਕੂਲ ਦੇ ਵਿੱਚੋਂ ਹੈੱਡ ਟੀਚਰ ਰਿਟਾਇਰਡ ਤੇ ਨਾਲ ਦੀ ਨਾਲ ਸੀਨੀਅਰ ਜਰਨਲਿਸਟ, ਰਾਈਟਰ ਤੇ ਸਮਾਜ ਚਿੰਤਕ, ਕਾਫੀ ਗੁਣਾਂ ਦਾ ਸੁਮੇਲ ਨੇ ਸਾਡੇ ਨਾਲ ਮੌਜੂਦ ਬਲਜਿੰਦਰ ਮਾਨ ਜੀ। ਅਸੀਂ ਜਿੱਥੇ ਉਹਨਾਂ ਦੇ ਨਾਲ ਟੀਚਰਸ ਡੇ ਤੇ ਗੱਲ ਕਰਾਂਗੇ, ਪੜ੍ਹਾਈ ਨੂੰ ਲੈ ਕੇ, ਵਿੱਦਿਆ ਨੂੰ ਲੈ ਕੇ, ਨਾਲ ਦੀ ਨਾਲ ਟੀਚਰਸ ਤੇ ਵਿਦਿਆਰਥੀ ਦੇ ਰਿਸ਼ਤੇ ਨੂੰ ਲੈ ਕੇ, ਤੇ ਜਿਹੜਾ ਹੁਣ ਪੜ੍ਹਾਈ ਦਾ ਮਿਆਰ ਆ, ਹੁਣ ਤੱਕ ਪੜ੍ਹਾਈ ਦੇ ਮਿਆਰ ਦਾ ਕਿਸ ਤਰ੍ਹਾਂ ਦੀ ਆ, ਤੇ ਨਾਲ ਹੋਰ ਵੀ ਕਈ ਸਵਾਲਾਤ ਕਰਾਂਗੇ ਜਿਹੜੇ ਵਿਦਿਆਰਥੀ ਜੀਵਨ ਨੂੰ ਲੈ ਕੇ ਟੀਚਰ ਦੇ ਤਾਂ ਇਹਨਾਂ ਦੇ ਵਿਚਕਾਰ ਜਿਹੜੇ ਨੇ। ਸੋ ਮਾਨ ਸਾਹਿਬ, ਤੁਹਾਡਾ ਸਵਾਗਤ ਆ ਜੀ ਦਾ ਭਾਰਤ ਤੇ।
ਅਜਨੋਆ ਸਾਹਿਬ, ਬਹੁਤ ਬਹੁਤ ਧੰਨਵਾਦ। ਤੁਸੀਂ ਅੱਜ ਬੜੇ ਵਿਸ਼ੇਸ਼ ਮੌਕੇ ਤੇ ਮੈਨੂੰ ਦਰਸ਼ਕਾਂ ਦੇ ਰੂਬਰੂ ਕਰ ਰਹੇ ਹੋ। ਬਹੁਤ ਬਹੁਤ ਤੁਹਾਡਾ ਧੰਨਵਾਦ।
ਮਾਨ ਸਾਹਿਬ, ਪਹਿਲਾਂ ਤਾਂ ਟੀਚਰਸ ਡੇ ਤੇ ਟੀਚਰ, ਤੁਸੀਂ ਟੀਚਰ ਹੋ, ਟੀਚਰ ਕਿਸੇ ਚਾਹੇ ਪ੍ਰਿੰਸੀਪਲ ਤੱਕ ਅਧਿਆਪਕ ਹੀ ਬੋਲਿਆ ਜਾਂਦਾ, ਅਧਿਆਪਕ, ਪ੍ਰਿੰਸੀਪਲ ਜਾਂ ਕਿਸੇ ਤਰ੍ਹਾਂ ਦੇ ਵੀ ਜਿਹੜੇ ਬਾਈ ਚਾਂਸ ਚਾਂਸਲਰ ਤੱਕ ਜਾਂਦੇ ਆ, ਤੁਹਾਨੂੰ ਇਸ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਹੁਣ ਅਸੀਂ ਗੱਲ ਕਰੀਏ ਟੀਚਰ, ਇਹ ਟੀਚਰਸ ਡੇ ਕੀ ਹੈ, ਕਿਉਂ ਮਨਾਇਆ ਜਾਂਦਾ ਹੈ, ਇਹਦਾ ਜਿਹੜਾ ਇਸ ਵੇਲੇ ਤੱਕ ਹੁਣ ਕੀ ਇਹਦਾ ਮਤਲਬ ਅਸੀਂ ਕਰ ਸਕਦੇ ਹਾਂ?
ਅਜਨੋਆ ਸਾਹਿਬ, ਡਾਕਟਰ ਰਾਧਾ ਕ੍ਰਿਸ਼ਨਨ ਭਾਰਤ ਦੇ ਰਾਸ਼ਟਰਪਤੀ ਰਹੇ ਨੇ।
ਜੀ।
ਉਹਨਾਂ ਦੇ ਜਨਮ ਦਿਨ ਨਾਲ ਇਹ ਜੋੜ ਕੇ ਆਪਾਂ ਇਹਨੂੰ ਅਧਿਆਪਕ ਦਿਵਸ ਦੇ ਤੌਰ ਤੇ ਮਨਾਉਂਦੇ ਹਾਂ। ਅਸਲ ਵਿੱਚ ਅਧਿਆਪਕ ਦਿਵਸ ਮਨਾਉਣ ਦਾ ਮਕਸਦ ਇਹ ਹੈ ਕਿ ਅਧਿਆਪਕ ਦੇ ਸਮੁੱਚੇ ਜੀਵਨ ਦਾ ਚੀਰ ਫਾੜ ਕਰਕੇ ਉਹਨੂੰ ਵਿਚਾਰਿਆ ਜਾਵੇ ਵੀ ਅਧਿਆਪਕ ਹੁੰਦਾ ਕੀ ਹੈ, ਅਧਿਆਪਕ ਕਰਦਾ ਕੀ ਹੈ, ਅਧਿਆਪਕ ਦੀ ਸਾਡੇ ਜੀਵਨ ਦੇ ਵਿੱਚ ਭੂਮਿਕਾ ਕੀ ਹੈ।
ਜੀ। ਜੀ।
ਇਹ ਚੀਜ਼ਾਂ ਨੂੰ ਅੱਜ ਦਾ ਦਿਨ ਜਿਹੜਾ ਵਿਚਾਰਦਾ ਆ। ਹੁਣ ਜਿਵੇਂ ਅੱਜ ਅਸੀਂ ਅਧਿਆਪਕ ਬਾਰੇ ਸੋਚਦੇ ਹਾਂ ਤੇ ਜਿਹੜਾ ਹੁਣ ਸਿਸਟਮ ਆ ਨਾ, ਪੁਰਾਣੇ ਜ਼ਮਾਨੇ 'ਚ ਤੁਹਾਨੂੰ ਪਤਾ ਕਿ ਅਧਿਆਪਕ ਨੂੰ ਗੁਰੂ ਦਾ ਦਰਜਾ ਦਿੱਤਾ ਗਿਆ ਹੈ।
ਬਿਲਕੁਲ ਜੀ।
ਇਹ ਗੁਰੂ ਵਾਰਿਸ ਸ਼ਾਹ ਦੀ ਹੀਰ 'ਚ ਲਿਖਿਆ, ਬਿਨਾਂ ਮੁਰਸ਼ਿਦਾਂ ਰਾਹ ਨਾ ਹੱਥ ਆਉਂਦੇ, ਦੁੱਧ ਬਾਝ ਨਾ ਰਿੱਝਦੀ ਖੀਰ ਮੀਆਂ।
ਜੀ।
ਤੇ ਜੇ ਸੌ ਚੰਦਾ ਉਗਵੇ ਸੂਰਜ ਚੜ੍ਹੇ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ।
ਜੀ।
ਤੇ ਗੁਰੂ ਤੋਂ ਬਗੈਰ ਸਾਡੀ ਗਤ ਨਹੀਂ।
ਜੀ।
ਇਸ ਕਰਕੇ ਜੇ ਅੱਜ ਕਿਸੇ ਵੀ ਅਸੀਂ ਪੋਜੀਸ਼ਨ 'ਚ ਬੈਠੇ ਹਾਂ, ਕਿਸੇ ਵੀ ਖੇਤਰ 'ਚ ਅਸੀਂ ਸ਼ਾਨਦਾਰ ਮੱਲ ਮਾਰੀ ਆ, ਉਹਦੇ ਵਿੱਚ ਸਾਡੇ ਮਾਂ ਪਿਓ ਤੋਂ ਬਾਅਦ ਜੇ ਅਹਿਮ ਭੂਮਿਕਾ ਆ, ਜੇ ਅਹਿਮ ਰੋਲ ਆ, ਉਹ ਸਾਡੇ ਅਧਿਆਪਕ ਦਾ। ਕਿਉਂ? ਕਿਉਂਕਿ ਅਧਿਆਪਕ ਬੱਚੇ ਦੀ ਮਾਨਸਿਕਤਾ ਦਾ ਡਾਕਟਰ ਵਾ।
ਜੀ।
ਉਹ ਮਨੋਵਿਗਿਆਨੀ ਆ। ਉਹ ਹਰ ਬੱਚੇ ਨੂੰ ਦੇਖਦਾ ਵੀ ਇਹ ਖਿਡਾਰੀ ਬਣ ਸਕਦਾ, ਇਹ ਲਿਖਾਰੀ ਬਣ ਸਕਦਾ, ਇਹ ਪੜ੍ਹਾਈ ਕਰ ਸਕਦਾ, ਇਹ ਡਾਕਟਰ ਬਣ ਸਕਦਾ, ਇਹ ਇੰਜੀਨੀਅਰ ਬਣ ਸਕਦਾ। ਇਹ ਉਹਦੀ ਸੋਚ ਆ।
ਡਾਕ ਅਧਿਆਪਕ ਦੀ, ਉਹ ਹਰ ਬੱਚੇ ਨੂੰ ਸੋਚ ਲੈਂਦਾ ਔਰ ਉਹਨੂੰ ਸ਼ਾਬਾਸ਼ ਦਿੰਦਾ ਵੀ ਬੇਟੇ ਤੂੰ ਇਸ ਲਾਈਨ ਤੇ ਚੱਲ।
ਟੀਚਰ ਦੀ, ਅਧਿਆਪਕ
ਅਸਲ ਵਿੱਚ ਗੁਰੂ ਹਨੇਰੇ ਦੇ ਵਿੱਚ ਰੋਸ਼ਨੀ ਦੇਣ ਵਾਲਾ, ਜੋ ਸਾਡੇ ਜੀਵਨ ਦੇ ਵਿੱਚ ਹਨੇਰਾ ਆ, ਉਹ ਗੁਰੂ ਕੀ ਕਰਦਾ?
ਜੀ
ਉਹਨੂੰ ਰੋਸ਼ਨ ਕਰ ਦਿੰਦਾ। ਹੁਣ ਐਸ ਅੰਦਰ ਕਮਰੇ ਦੇ ਵਿੱਚ ਜੇ ਹਨੇਰਾ ਹੋਵੇ ਤਾਂ ਅਸੀਂ ਟੱਕਰਾਂ ਮਾਰਾਂਗੇ ਆਲੇ ਦੁਆਲੇ, ਕਿੱਥੇ ਕੀ ਚੀਜ਼ ਆ ਸਾਨੂੰ ਪਤਾ ਨਹੀਂ ਲੱਗਣੀ। ਜਦੋਂ ਰੋਸ਼ਨੀ ਹੁੰਦੀ, ਸਾਨੂੰ ਸਭ ਕੁਝ ਦਿਖਣ ਲੱਗ ਪੈਂਦਾ। ਇਸੇ ਤਰ੍ਹਾਂ ਸਾਡੇ ਜੀਵਨ ਸੰਘਰਸ਼ ਦੇ ਵਿੱਚ ਬਹੁਤ ਸਾਰੀਆਂ ਔਕੜਾਂ, ਬਹੁਤ ਸਾਰੀਆਂ ਮੁਸ਼ਕਲਾਂ, ਬਹੁਤ ਸਾਰੀਆਂ ਇਹੋ ਜਿਹੀਆਂ ਗੱਲਾਂ ਵਾਪਰਦੀਆਂ ਜਿਹੜੀਆਂ ਸਾਨੂੰ ਨਿਰਾਸ਼ ਕਰ ਦਿੰਦੀਆਂ, ਜਿਨ੍ਹਾਂ ਤੋਂ ਅਸੀਂ ਡਰ ਜਾਂਦੇ ਹਾਂ।
ਜੀ।
ਲੇਕਿਨ ਇੱਕ ਅਧਿਆਪਕ ਇਹੋ ਜਿਹੀ ਹਸਤੀ ਆ ਜਿਹੜਾ ਸਾਨੂੰ ਉਹਦੇ ਬਾਰੇ 'ਚ ਸਾਰਾ ਗਿਆਨ ਦਿੰਦਾ ਵੀ ਇਹ ਆਹ ਚੀਜ਼ ਆ, ਵੀ ਭਾਈ ਇਹਦੇ ਉੱਤੇ ਐਦਾਂ ਕੰਮ ਕਰਨਾ।
ਹਾਂ ਦੋਸਤੋ, ਮਾਨ ਸਾਹਿਬ ਨੇ ਜਿਹੜਾ ਗੁਰੂ, ਅਧਿਆਪਕ, ਟੀਚਰ ਦਾ ਕੀ ਜਿਹੜੀ ਭੂਮਿਕਾ ਆ ਔਰ ਅਰਥ ਇਹਦੇ ਕੀ ਆ, ਬਹੁਤ ਵਧੀਆ ਤਰੀਕੇ ਨਾਲ ਬਖੂਬੀ ਇਹਨਾਂ ਨੇ ਵਰਣਨ ਕੀਤਾ ਔਰ ਵਿਸਥਾਰ ਦੇ ਨਾਲ ਦੱਸਿਆ ਕਿ ਟੀਚਰ ਦਾ ਰੋਲ ਕੀ ਆ ਔਰ ਟੀਚਰ ਦਾ ਜਿਹੜਾ ਬੱਚੇ ਦੇ ਜਨਮ ਤੋਂ ਲੈ ਬੱਚੇ ਦੀ ਪੜ੍ਹਾਈ ਸ਼ੁਰੂ ਤੋਂ ਲੈ ਕੇ ਕਿਸ ਤਰ੍ਹਾਂ ਉਹ ਉਹਨੂੰ ਬੱਚੇ ਨੂੰ ਜੱਜ ਕਰਦੇ ਆ ਤੇ ਨਾਲ ਦੀ ਨਾਲ ਉਹਨੂੰ ਪ੍ਰੇਰਿਤ ਕਰਦੇ ਆ ਕਿ ਤੁਸੀਂ। ਸੋ ਮਾਨ ਸਾਹਿਬ, ਅਸੀਂ ਹੁਣ ਗੱਲ ਕਰੀਏ ਟੀਚਰ ਦੀ। ਟੀਚਰ ਬਾਰੇ ਤੁਸੀਂ ਬਹੁਤ ਵਧੀਆ ਤਰੀਕੇ ਨਾਲ ਦੱਸਿਆ।
ਜੀ।
ਉਹ ਇਹ ਜਿਹੜਾ ਟੀਚਰ ਦਾ ਰਿਸ਼ਤਾ ਜਿਹੜਾ ਤੁਸੀਂ ਗੱਲ ਕੀਤੀ ਸੀ, ਵਿਦਿਆਰਥੀ ਤੇ ਟੀਚਰ ਦਾ ਰਿਸ਼ਤਾ, ਆਉਣ ਵਾਲੇ ਸਮੇਂ, ਮੌਜੂਦਾ ਸਮੇਂ ਦੌਰਾਨ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਵੀ ਜਿਹੜਾ ਵਿਦਿਆਰਥੀਆਂ ਦਾ?
ਅਜਨੋਹਾ ਸਾਹਿਬ, ਜਿਹੜਾ ਸਮੇਂ ਦਾ ਪਰਿਵਰਤਨ ਆ ਨਾ, ਪਰਿਵਰਤਨ ਕੁਦਰਤ ਦਾ ਨਿਯਮ ਆ, ਪਰੰਤੂ ਅੱਜ ਨੂੰ ਜਿਵੇਂ ਅਸੀਂ ਪਿਛਲੇ ਪੰਜਾਹ ਸੱਠ ਸਾਲ ਨਾਲ ਕੰਪੇਅਰ ਕਰਦੇ ਹਾਂ, ਉਸ ਸਮੇਂ ਨੂੰ ਵਿਚਾਰਦੇ ਹਾਂ, ਉਸ ਮੌਕੇ ਨੂੰ ਵਿਚਾਰਦੇ ਹਾਂ, ਤੇ ਉਦੋਂ ਜਿਹੜਾ ਟੀਚਰ ਦਾ ਮਾਣ ਸਨਮਾਨ ਅੱਜ ਦੇ ਸਮੇਂ ਨਾਲੋਂ ਬਹੁਤ ਜ਼ਿਆਦਾ ਸੀ।
ਜੀ ਜੀ ਜੀ।
ਉਹਦਾ ਕਾਰਨ ਕੀ ਸੀ ਕਿ ਉਦੋਂ ਮਟੀਰੀਅਲਿਸਟਿਕ ਯੁੱਗ ਨਹੀਂ ਸੀ ਆਇਆ। ਹੁਣ ਸਾਡੇ ਸਮਾਜ ਦੇ ਵਿੱਚ ਮਟੀਰੀਅਲਿਜ਼ਮ ਇੰਨਾ ਆ ਗਿਆ ਕਿ ਹਰ ਬੰਦਾ ਜਦੋਂ ਘਰੋਂ ਪੈਰ ਪੁੱਟਦਾ ਤੇ ਉਹ ਸੋਚਦਾ ਵੀ ਮੈਨੂੰ ਕੀ ਮਿਲੇਗਾ, ਮੈਨੂੰ ਫਾਇਦਾ ਕੀ ਹੋਏਗਾ। ਤੇ ਹੁਣ ਕੀ ਆ, ਜਦੋਂ ਪ੍ਰਾਈਵੇਟਾਈਜੇਸ਼ਨ ਹੋ ਗਈ ਨਾ ਐਜੂਕੇਸ਼ਨ ਦੀ, ਸਕੂਲ, ਕਾਲਜ, ਯੂਨੀਵਰਸਿਟੀਆਂ ਪ੍ਰਾਈਵੇਟ ਖੁੱਲ੍ਹ ਗਈਆਂ।
ਬਿਲਕੁਲ ਸਰ, ਬਿਲਕੁਲ, ਹਾਂ ਜੀ।
ਉੱਥੇ ਕੀ ਹੋ ਗਿਆ? ਉੱਥੇ ਡਿਗਰੀਆਂ ਜਿਹੜੀਆਂ ਮੁੱਲ ਮਿਲਣ ਲੱਗ ਪਈਆਂ। ਅੱਗੇ ਤੁਹਾਨੂੰ ਜਿਹੜੀਆਂ ਡਿਗਰੀਆਂ ਮਿਲਦੀਆਂ ਸੀ, ਜਦੋਂ ਸਾਰਾ ਸਿਸਟਮ ਸਰਕਾਰ ਦੇ ਅੰਡਰ ਹੁੰਦਾ ਸੀਗਾ, ਤੁਹਾਡੀ ਮਿਹਨਤ ਦੇ ਮੁੱਲ ਸੀਗਾ। ਹੁਣ ਜਦੋਂ ਤੁਸੀਂ ਮੀਡੀਆ 'ਚ ਦੇਖਦੇ ਆ, ਬਹੁਤ ਸਾਰੀਆਂ ਗੱਲਾਂ ਇਹੋ ਜਿਹੀਆਂ ਹੋ ਗਈਆਂ, ਇੱਥੋਂ ਤੱਕ ਕਿ ਪੀ ਐਚ ਡੀ ਤੱਕ ਵੀ ਚੋਰੀ ਨਾਲ ਹੋ ਰਹੀਆਂ ਔਰ ਉੱਥੋਂ ਦੇ ਵੱਡੇ ਵੱਡੇ ਧਨਾਢ ਜਿਹੜੇ ਪ੍ਰੋਫੈਸਰ ਨੇ ਉਹ ਕਰਵਾ ਰਹੇ ਨੇ। ਸੋ ਹੁਣ ਸਮੇਂ ਦੇ ਨਾਲ ਕੀ ਹੋ ਗਿਆ? ਹੁਣ ਜਦੋਂ ਬੱਚਾ ਦੇਖਦਾ ਬਈ ਮੈਂ ਪ੍ਰਾਈਵੇਟ ਸਕੂਲ 'ਚ ਪੜ੍ਹ ਰਿਹਾ, ਮੇਰੇ ਮਾਪੇ ਹਰ ਮਹੀਨੇ ਦਸ ਹਜ਼ਾਰ ਫੀਸ ਦੇ ਰਹੇ ਆ, ਤੇ ਉਹ ਟੀਚਰ ਦੀ ਕਦਰ ਹੀ ਨਹੀਂ ਕਰਦਾ। ਉਹ ਕਹਿੰਦਾ ਭਾਈ ਪੈਸੇ ਦਾ ਰਿਸ਼ਤਾ, ਜਿੱਦਾਂ ਅਸੀਂ ਦੁਕਾਨ 'ਤੇ ਗਏ ਆ, ਪੈਸੇ ਦਿੱਤੇ, ਚੀਜ਼ ਲੈ ਆਂਦੀ। ਇਹ ਜਿਹੜਾ ਹੁਣ ਟੀਚਰ ਤੇ ਟੌਟ ਦਾ ਰਿਸ਼ਤਾ ਆ, ਉਹ ਨਾ ਪੈਸੇ ਨੇ ਖਰਾਬ ਕਰਤਾ, ਸਾਡੇ ਸਿਸਟਮ ਨੇ ਖਰਾਬ ਕਰਤਾ, ਸਾਡੇ ਲਾਲਚਾ ਲਾਲਚਾਂ ਨੇ, ਸਾਡੀਆਂ ਲਾਲਸਾਵਾਂ ਨੇ, ਸਾਡੀਆਂ ਇੱਛਾਵਾਂ ਨੇ ਉਹਨੂੰ ਬਦਹਾਲ ਕੀਤਾ ਹੋਇਆ ਹੈ।
ਮਤਲਬ ਅਸੀਂ ਗੱਲ ਕਰੀਏ, ਚਿੰਤਾ ਦਾ ਵਿਸ਼ਾ ਇਹ ਹੈ ਵੀ ਜਿਹੜਾ ਮੌਜੂਦਾ ਸਮਾਂ ਜਿਹੜਾ ਪੈਸੇ ਨੂੰ ਲੈ ਕੇ ਹਰ ਚੀਜ਼ ਕਮਰਸ਼ੀਅਲ ਹੋ ਗਈ ਆ ਤੇ ਜਿਹਦੇ ਨਾਲ ਜਿਹੜੀ ਵਿੱਦਿਆ ਵੀ ਇੱਕ ਖਰੀਦਣ ਜਾਣ ਲੱਗ ਪਈ ਵੀ ਤੁਸੀਂ ਆ ਪੈਸੇ ਵਾਲੇ ਵੱਡੇ ਤਰੀਕੇ ਨਾਲ ਡਿਗਰੀਆਂ ਜਿਹੜੀਆਂ ਡਿਪਲੋਮੇ ਆ ਉਹ ਖਰੀਦ ਰਹੇ ਆ ਤੇ ਵੱਡੀਆਂ ਵੱਡੀਆਂ ਡਿਗਰੀਆਂ।
ਜੀ। ਹਾਂਜੀ, ਖਰੀਦੀ ਜਾ ਰਹੀ ਹੈ,
ਸੋ ਇਹ ਵੀ ਇੱਕ ਚਿੰਤਾ ਦਾ ਵਿਸ਼ਾ ਹੈ। ਸਰ, ਜਿਵੇਂ ਟੀਚਰ ਦੀ ਗੱਲ ਕੀਤੀ ਹੈ, ਨਿੱਜੀਕਰਨ ਦੀ ਗੱਲ, ਹੁਣ ਪਿਛਲੇ ਕੁਝ ਸਮੇਂ ਤੋਂ ਜਿਹੜਾ ਨਿੱਜੀਕਰਨ ਹੋ ਗਿਆ, ਟੀਚਰਸ ਨੂੰ ਸਰਕਾਰੀ ਜੌਬ ਸੀਗੀ ਤਾਂ ਬਹੁਤ ਸਾਰੀਆਂ ਸਹੂਲਤਾਂ, ਚਾਹੇ ਉਹ ਜੈਨੂਅਨ ਜਿੰਨੀਆਂ ਵੀ ਉਹ ਡਿਜ਼ਰਵ ਕਰ ਹੁੰਦੀਆਂ ਸੀ, ਤੇ ਹੁਣ ਜਿਹੜਾ ਇਸ ਵੇਲੇ ਟੀਚਰ ਦੀ ਲਾਈਫ ਦੇ ਵਿੱਚ ਵੀ ਬੜਾ ਨਿਘਾਰ ਆ ਰਿਹਾ। ਕਈ ਚੀਜ਼ਾਂ, ਸੈਲਰੀ ਨਹੀਂ ਤਿੰਨ ਤਿੰਨ ਚਾਰ ਚਾਰ। ਸਾਡੇ ਲਾਗੇ ਇੱਕ ਸਕੂਲ ਹੈ, ਉੱਥੋਂ ਦੇ ਇੱਕ ਜਿਹੜੇ ਰਿਪਰੈਜ਼ੈਂਟੇਟਿਵ ਨੇ ਸੈਲਰੀ ਡਿਵਾਈਡ ਕਰਦੇ ਲੋਕਾਂ ਨੂੰ ਦਿੰਦੇ ਆ, ਉਹਨਾਂ ਨੇ ਦੱਸਿਆ ਵੀ ਸੱਤ ਸੱਤ ਮਹੀਨਿਆਂ ਤੋਂ ਸੈਲਰੀ ਨਹੀਂ ਮਿਲੀ, ਤੇ ਜਿਸ ਅਧਿਆਪਕ ਨੂੰ ਸੈਲਰੀ ਨਹੀਂ ਮਿਲਦੀ ਤੇ ਉਹ ਅਧਿਆਪਕ ਬੱਚਿਆਂ ਨੂੰ ਕਿਸ ਤਰ੍ਹਾਂ ਪੜ੍ਹਾਊਗਾ?
ਹੂੰ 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 ਕੰਮ ਕੀ?
ਬਹੁਤ ਸਾਰੀਆਂ ਪ੍ਰੋਬਲਮ ਜਿਹੜੀਆਂ ਉਹਨੂੰ ਆਉਣੀਆਂ।
ਦੇਖੋ, ਇਹ ਸਾਡਾ ਸਿੱਖਿਆ ਤੰਤਰ ਦਾ ਸਭ ਤੋਂ ਭੈੜਾ ਪੱਖ ਵਾ।
ਜੀ
ਪਹਿਲੀ ਤਾਂ ਗੱਲ, ਜਦੋਂ ਹੁਣ ਅਸੀਂ ਸਿੱਖਿਆ ਤੰਤਰ ਨੂੰ ਪੂਰਾ ਵਿਚਾਰਦੇ ਹਾਂ, ਤੁਸੀਂ ਸਕੂਲਾਂ 'ਚ ਨਜ਼ਰ ਮਾਰੋ, ਪ੍ਰਾਇਮਰੀ ਲੈ ਲਓ, ਹਾਈ ਲੈ ਲਓ, ਸੈਕੰਡਰੀ ਲੈ ਲਓ, ਕੋਈ ਵੀ ਸਕੂਲ ਲੈ ਲਓ, ਕਿਸੇ ਵੀ ਸਕੂਲ 'ਚ ਤੁਹਾਨੂੰ ਸਟਾਫ ਪੂਰਾ ਨਹੀਂ ਮਿਲਣਾ।
ਜੀ ਜੀ
ਜਿੱਥੇ ਦਸਾਂ ਦੀ ਲੋੜ ਆ, ਉੱਥੇ ਚਾਰ ਵਾ, ਕਿਤੇ ਛੇ ਆ। ਔਰ ਸਾਡਾ ਦੇਖੋ ਬੇਸ ਕੀ ਆ? ਬੇਸ ਸਾਡੀ ਪ੍ਰਾਇਮਰੀ ਐਜੂਕੇਸ਼ਨ ਆ। ਸਾਡਾ ਮੁੱਢ, ਜੇ ਮਕਾਨ ਦੀ ਨੀਂਹ ਕੱਚੀ ਆ ਤੇ ਉਹਦੇ ਉੱਤੇ ਮਕਾਨ ਮਹਿਲ ਨਹੀਂ ਉਸਾਰੇ ਜਾ ਸਕਦੇ।
ਜੀ ਬਿਲਕੁਲ।
ਤੁਸੀਂ ਹੈਰਾਨ ਹੋਵੋਗੇ, ਸਾਡੇ ਬਹੁਤੇ ਪ੍ਰਾਇਮਰੀ ਸਕੂਲਾਂ ਦੇ ਵਿੱਚ ਸਿੰਗਲ ਟੀਚਰ ਵਾ ਜਾਂ ਟੀਚਰਲੈਸ ਵਾ ਜਾਂ ਦੋ ਟੀਚਰ ਵਾ। ਹੁਣ ਉੱਥੇ ਕਲਾਸਾਂ ਕਿੰਨੀਆਂ? ਸੱਤ।
ਜੀ।
ਦੇਖੋ, ਪ੍ਰਾਇਮਰੀ ਸਕੂਲ ਦੇ ਵਿੱਚ ਸੱਤ ਕਲਾਸਾਂ, ਟੀਚਰ ਇੱਕ ਜਾਂ ਦੋ, ਤੇ ਕਿਤੇ ਐਡਜਸਟਮੈਂਟ ਕੀਤੀ ਹੋਈ ਆ। ਇਹ ਇੱਥੋਂ ਤੁਸੀਂ ਅੰਦਾਜ਼ਾ ਲਾ ਸਕਦੇ ਵੀ ਸਾਡਾ ਬੇਸ ਕਿਹੋ ਜਿਹਾ ਬਣ ਰਿਹਾ। ਅਸੀਂ ਹਾਇਰ ਐਜੂਕੇਸ਼ਨ ਦੀਆਂ ਗੱਲਾਂ ਕਰੀ ਜਾਂਦੇ ਆ, ਅਸੀਂ ਵੱਡ ਵੱਡੀਆਂ ਗੱਪਾਂ ਮਾਰਦੇ ਹਾਂ, ਅਸੀਂ ਆਹ ਕਰ ਲਿਆ, ਉਹ ਕਰ ਲਿਆ। ਐਜੂਕੇਸ਼ਨ ਦੇ ਵਿੱਚ ਜਿੰਨਾ ਨਿਘਾਰ ਹੋਇਆ, ਹੋਰ ਕਿਸੇ ਫੀਲਡ ਦੇ ਵਿੱਚ ਨਹੀਂ ਹੋਇਆ। ਕਿਉਂ ਨਹੀਂ ਹੋਇਆ? ਕਿਉਂਕਿ ਅਸੀਂ ਬੇਸ ਨਹੀਂ ਬਣਾਇਆ। ਦੂਜੇ ਨੰਬਰ ਤੇ ਸਰਕਾਰਾਂ ਨੇ ਇੱਕ ਇਹੋ ਜਿਹਾ ਸਿਸਟਮ ਕ੍ਰੀਏਟ ਕਰਤਾ ਕਿ ਹਰ ਕੰਮ ਦੇ ਉੱਤੇ ਪੋਲਿਟਿਕਸ ਹਾਵੀ ਹੋ ਗਈ ਆ। ਜਦ ਕਿ ਦੇਖੋ, ਸੰਵਿਧਾਨ ਦੇ ਮੁਤਾਬਕ ਲੈਜਿਸਲੇਚਰ, ਐਗਜ਼ੈਕਟਿਵ, ਜੁਡੀਸ਼ਰੀ, ਇਹ ਇੰਡੀਪੈਂਡੈਂਟ ਬਾਡੀਜ਼ ਆ ਤਿੰਨੋਂ ਹੀ। ਤਿੰਨਾਂ ਨੇ ਆਪੋ ਆਪਣਾ ਕੰਮ ਕਰਨਾ। ਲੈਜਿਸਲੇਚਰ ਨੇ ਕਾਨੂੰਨ ਬਣਾਉਣਾ, ਐਗਜ਼ੈਕਟਿਵ ਨੇ ਲਾਗੂ ਕਰਨਾ, ਜੁਡੀਸ਼ਰੀ ਨੇ ਜਸਟੀਫਾਈ ਕਰਨਾ ਕਾਨੂੰਨ ਕਿੰਨਾ ਸੱਚਾ, ਕਿੰਨਾ ਸਹੀ, ਕਿੰਨਾ ਗਲਤ। ਠੀਕ ਆ ਜੀ। ਹੁਣ ਅੱਜ ਦੀ ਡੇਟ 'ਚ ਜੋ ਕੰਮ ਹੋ ਰਿਹਾ, ਚਾਹੇ ਉਹ ਸਰਕਾਰ ਕੋਈ ਵੀ ਕਰ ਰਹੀ ਆ, ਉਹ ਹਾਈ ਕੋਰਟ, ਸੁਪਰੀਮ ਕੋਰਟ ਦੀ ਡਾਇਰੈਕਸ਼ਨ ਤੇ ਹੋ ਰਿਹਾ। ਕਿਉਂ ਹੋ ਰਿਹਾ? ਕਿਉਂਕਿ ਸਰਕਾਰਾਂ ਆਪਣੀ ਜ਼ਿੰਮੇਵਾਰੀ ਨਹੀਂ ਸਮਝ ਰਹੀਆਂ। ਨਾ ਸਮੇਂ ਸਿਰ ਭਰਤੀ ਹੋ ਰਹੀ ਆ, ਨਾ ਸਮੇਂ ਸਿਰ ਪ੍ਰਮੋਸ਼ਨ ਹੋ ਰਹੀ ਆ, ਨਾ ਸਮੇਂ ਸਿਰ ਬਦਲੀ ਹੋ ਰਹੀ ਆ। ਦਸ ਦਸ ਵੀਹ ਵੀਹ ਸਾਲ ਤੋਂ ਲੋਕ ਤੜਫ ਰਹੇ ਨੇ। ਤੁਸੀਂ ਹੈਰਾਨ ਹੋਣਾ, ਕਾਲਜਾਂ ਦੇ ਵਿੱਚ ਪੰਜਾਬੀ ਦੇ ਪ੍ਰੋਫੈਸਰਾਂ ਦੀ ਭਰਤੀ ਨਹੀਂ ਹੋਈ ਅੱਜ ਤੱਕ ਵੀਹ ਸਾਲ ਤੱਕ, ਤੇ ਕੀ ਬਣੂਗਾ ਇਸ ਦੇਸ਼ ਦਾ?
ਬਹੁਤ ਵੱਡੀ ਗੱਲ ਹੈ, ਅਹਿਮ ਗੱਲ ਹੈ, ਚਿੰਤਾ ਦਾ ਵਿਸ਼ਾ ਹੈ ਇਹ। ਚਾਹੇ ਅਸੀਂ ਪ੍ਰੋਫੈਸਰ ਸਾਹਿਬ ਜਾਂ ਚੰਡੀਗੜ੍ਹ ਯੂਨੀਵਰਸਿਟੀ, ਪਟਿਆਲਾ ਯੂਨੀਵਰਸਿਟੀ ਦੀ ਵੀ ਗੱਲ ਚੱਲਦੀ ਆ, ਉੱਥੇ ਕੱਲ੍ਹ ਦੇ ਦਿਨ 'ਚ ਉਹਨਾਂ ਲੋਕਾਂ ਨੇ ਜਿਹੜੇ ਯੂਨੀਵਰਸਿਟੀ ਦੇ ਜਿਹੜੇ ਪੰਜ ਪੰਜ ਸਾਲ ਤੋਂ ਨੌ ਸਾਲ ਤੱਕ ਉਹਨਾਂ ਨੇ ਉਹ ਕੀਤੀ ਡਿਊਟੀ ਕੀਤੀ ਹੈ, ਤੇ ਹੁਣ ਫਿਰ ਦੁਬਾਰਾ ਉਹਨਾਂ ਦਾ ਟੈਸਟ ਰੱਖ ਦਿੱਤਾ।
ਜੀ ਜੀ
ਉਹਨਾਂ ਨੇ ਪਿਛਲੇ ਦਿਨ ਪ੍ਰੋਟੈਸਟ ਕੀਤਾ ਡੋਰ ਬੰਦ ਕਰਕੇ ਯੂਨੀਵਰਸਿਟੀ ਦਾ, ਤੇ ਉਹਨੂੰ ਲੈ ਕੇ ਸਿੱਖਿਆ ਤੰਤਰ ਦੇ ਜਿੱਥੇ ਅਸੀਂ ਗੱਲ ਕਰਦੇ ਹਾਂ, ਪੋਲਿਟਿਕਸ ਭਾਰੀ ਹੋਣ ਦੇ ਨਾਲ ਸਭ ਤੋਂ ਵੱਡੀ ਗੱਲ ਜਿਹੜਾ ਮਨੁੱਖ ਦਾ, ਜਿਹੜਾ ਬੱਚੇ ਦਾ, ਮਨੁੱਖ ਦੇ ਕਿਸੇ ਵੀ ਵਿਅਕਤੀ ਦਾ ਵਿੱਦਿਆ ਹੀ ਉਹਦਾ ਭਵਿੱਖ ਹੈ, ਤੇ ਜਦੋਂ ਵਿੱਦਿਆ ਹੀ ਕਮਰਸ਼ੀਅਲ ਹੋ ਗਈ, ਜਦੋਂ ਪੇਡ ਹੋ ਗਈ, ਤੇ ਉਹਦੇ ਨਾਲ ਭਵਿੱਖ ਦੇ ਵਿੱਚ ਜਿਹੜਾ ਬੜਾ ਚਿੰਤਾ ਦਾ ਵਿਸ਼ਾ।
ਬਿਲਕੁਲ ਸਹੀ, ਬਿਲਕੁਲ ਜੀ।
ਸੋ ਮਾਨ ਸਾਹਿਬ, ਟੀਚਰ ਡੇ ਤੇ ਤੁਸੀਂ ਬਹੁਤ ਵਧੀਆ ਗੱਲਾਂ ਕੀਤੀਆਂ। ਇਸ ਗੁਫ਼ਤਗੂ ਦੇ ਦੌਰਾਨ ਬਹੁਤ ਸਾਰੀਆਂ ਅਹਿਮ ਗੱਲਾਂ ਹੈ, ਕਿਉਂਕਿ ਮੈਂ ਟੀਚਿੰਗ ਲਾਈਨ ਤੋਂ ਜਿਹੜਾ ਵਾਂਝਿਆ ਰਹਿ ਗਿਆ ਮਤਲਬ ਕਿਸੇ ਗੱਲ ਤੋਂ, ਤੇ ਉਹਦੇ ਕਾਰਨ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਤੁਸੀਂ ਦੱਸਣਾ ਚਾਹੁੰਦੇ ਹੋ ਤੇ ਮੈਂ ਪੁੱਛਣੀਆਂ ਰਹਿ ਗਈਆਂ, ਉਹ ਪਲੀਜ਼ ਸਾਡੇ ਦਰਸ਼ਕਾਂ ਨੂੰ ਜ਼ਰੂਰ ਸਾਂਝੀਆਂ ਕਰੋ ਇਸ ਟੀਚਰ ਡੇ ਤੇ।
ਚਾਹੇ ਉਹ ਟੀਚਰ ਦੀ ਪ੍ਰੋਬਲਮ ਹੋਵੇ, ਚਾਹੇ ਟੀਚਰ ਵਿਦਿਆਰਥੀ ਦਾ ਰਿਸ਼ਤਾ ਹੋਵੇ, ਚਾਹੇ ਟੀਚਰ ਦਾ ਭਵਿੱਖ ਹੋਵੇ ਤੇ ਚਾਹੇ ਸਟੂਡੈਂਟ ਦਾ ਹੋਵੇ, ਇਹ ਸਾਰੇ ਸਵਾਲਾਂ ਤੇ
ਦਲਜੀਤ ਸਿੰਘ ਜੀ, ਜਿਹੜੀ ਸਭ ਤੋਂ ਵੱਡੀ ਸਮੱਸਿਆ ਇਸ ਵੇਲੇ ਪਹਿਲਾਂ ਸਿਸਟਮ ਦੀ ਹੈ ਜਿਹੜੀਆਂ ਅਸਲ ਵਿੱਚ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਨੇ ਜਦੋਂ ਸੰਵਿਧਾਨ ਲਿਖਿਆ ਔਰ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਲਾਗੂ ਹੋਇਆ ਉਹਨਾਂ ਦੀ ਇਹ ਉਮੀਦ ਸੀ ਕਿ ਦਸ ਸਾਲ ਦੇ ਵਿੱਚ ਸਾਰਾ ਸਿਸਟਮ ਜਿਹੜਾ ਬਰਾਬਰ ਹੋ ਜਾਏਗਾ ਔਰ ਸਮੂਥਲੀ ਚੱਲ ਪਏਗਾ।
ਜੀ, ਜੀ,
ਲੇਕਿਨ ਅੱਜ ਅਸੀਂ ਪਝੱਤਰ ਸਾਲ ਤੋਂ ਅੱਗੇ ਚਲੇ ਗਏ ਹਾਂ, ਲੇਕਿਨ ਸਾਡਾ ਸਿਸਟਮ ਉੱਥੇ ਦਾ ਉੱਥੇ ਹੀ ਖੜ੍ਹਾ ਆ। ਤਰੱਕੀ ਅਸੀਂ ਬਹੁਤ ਕਰ ਲਈ ਆ, ਵੱਡ ਵੱਡੀਆਂ ਬਿਲਡਿੰਗਾਂ ਬਣਾ ਲਈਆਂ, ਵੱਡੇ ਵੱਡੇ ਪੁਲ ਬਣਾ ਲਏ ਆ, ਲੇਕਿਨ ਸਾਡੀ ਜਿਹੜੀ ਮਾਨਸਿਕਤਾ ਆ, ਸਾਡਾ ਜਿਹੜਾ ਬੌਧਿਕ ਪੱਧਰ ਆ, ਉਹ ਉੱਚਾ ਨਹੀਂ ਹੋਇਆ। ਹੁਣ ਕੀ ਆ, ਜਥਾ ਰਾਜਾ ਤਥਾ ਪਰਜਾ।
ਪਰਜਾ।
ਸਾਡੇ ਜਿਹੜੇ ਰਾਜੇ ਨੇ, ਸਾਡੇ ਜਿਹੜੇ ਲੀਡਰ ਨੇ, ਜਿਹੜੇ ਸਾਡੇ ਆਗੂ ਨੇ, ਉਹ ਇਮਾਨਦਾਰ ਨਹੀਂ ਹੈਗੇ। ਉਹ ਇਮਾਨਦਾਰ ਨਾ ਹੋਣ ਕਰਕੇ ਹਰ ਕੰਮ ਦੇ ਵਿੱਚ ਟੰਗ ਅੜਾਉਂਦੇ ਆ।
ਜੀ।
ਟੰਗ ਉਡਾਉਣ ਨਾਲ ਜਿਹੜਾ ਸਿਸਟਮ ਨਹੀਂ ਚੱਲ ਰਿਹਾ। ਦੂਜਾ ਇਹ ਆ, ਸਰਕਾਰਾਂ ਹਰ ਕੰਮ ਤੋਂ ਹੱਥ ਪਿੱਛੇ ਖਿੱਚੀ ਜਾ ਰਹੀਆਂ, ਪ੍ਰਾਈਵੇਟ ਜਿਹੜਾ ਕੰਮ ਕਰਕੇ ਉਹ ਜਿਹੜੇ ਆ ਉਹਨਾਂ ਦੀ ਹੋਣੀ ਤੇ ਸਾਡੇ ਨੌਜਵਾਨ ਬੱਚਿਆਂ ਨੂੰ ਛੱਡੀ ਜਾ ਰਹੀਆਂ ਵੀ ਚਾਹੇ ਉਹ ਦੋ ਹਜ਼ਾਰ ਤੇ ਨੌਕਰੀ ਦੇਣ, ਚਾਹੇ ਉਹਨੂੰ ਦਸ ਹਜ਼ਾਰ ਤੇ ਦੇਣ, ਚਾਹੇ ਉਹਨੂੰ ਐਕਸਪਲੋਇਟ ਕਰਨ, ਚਾਹੇ ਉਹਨੂੰ ਭਲਾ ਕਰਨ, ਜਿਵੇਂ ਤੁਸੀਂ ਤਨਖਾਹ ਦੀ ਗੱਲ ਕੀਤੀ ਹੈ।
ਜੀ ਜੀ
ਇਸ ਤਰ੍ਹਾਂ ਜਿਹੜਾ ਸਿਸਟਮ ਨਿੱਘਰਦਾ ਨਿੱਘਰਦਾ ਹੁਣ ਪਝੱਤਰ ਸਾਲਾਂ ਬਾਅਦ ਉੱਥੇ ਚਲੇ ਗਿਆ ਕਿ ਹੁਣ ਕੋਈ ਰਾਹ ਹੀ ਨਹੀਂ ਦਿਖਦਾ। ਤੇ ਸਾਡੇ ਜਿਹੜੇ ਬੱਚੇ ਆ ਉਹ ਵਿਚਾਰੇ ਮਜਬੂਰ ਹੋ ਕੇ ਡਿਗਰੀਆਂ ਇੱਥੋਂ ਲੈਂਦੇ ਆ, ਪਰ ਇੱਥੇ ਧੱਕੇ ਪੈਂਦੇ ਆ, ਡਾਂਗਾਂ ਪੈਂਦੀਆਂ ਆ। ਉਹ ਮਜਬੂਰੀ ਬਸ ਉਹਨਾਂ ਦੇ ਮਾਪੇ ਜ਼ਮੀਨਾਂ ਵੇਚ ਕੇ, ਘਰ ਵੇਚ ਕੇ ਉਹਨਾਂ ਨੂੰ ਬਾਹਰ ਭੇਜ ਰਹੇ ਨੇ।
ਵਿਦੇਸ਼ ਭੇਜੇ ਜੀ।
ਉਹ ਇਸ ਕਰਕੇ ਹੁਣ ਜਿਹੜੇ ਦੇਖੋ, ਬਾਹਰ ਜਾਣਾ ਕੋਈ ਮਾੜੀ ਗੱਲ ਨਹੀਂ, ਲੇਕਿਨ ਜੇ ਸਾਡੇ ਦੇਸ਼ ਦੀ ਕਰੀਮ, ਸਾਡੇ ਦੇਸ਼ ਦੀ ਇੰਟੈਲੀਜੈਂਸੀ ਉਹ ਸਾਰੀ ਅਮਰੀਕਾ ਕੈਨੇਡਾ 'ਚ ਕੰਮ ਕਰ ਰਹੀ ਆ, ਸ਼ਾਨਦਾਰ ਕੰਮ ਕਰ ਰਹੀ ਆ, ਟੌਪ ਦਾ ਕੰਮ ਕਰ ਰਹੀ ਹੈ, ਕੀ ਅਸੀਂ ਨਹੀਂ ਲੈ ਸਕਦੇ?
ਬਿਲਕੁਲ।
ਕੀ ਕਦੀ ਸਾਡੀਆਂ ਸਰਕਾਰਾਂ ਨੇ ਇਹ ਵਿਚਾਰਿਆ ਕਿ ਸਾਡੇ ਕੋਲ ਦੇਖੋ, ਅਸੀਂ ਦੁਨੀਆ ਦੇ ਸਭ ਤੋਂ ਵੱਧ ਜਨਸੰਖਿਆ ਵਾਲਾ ਦੇਸ਼ ਆ, ਵੀ ਜਿਹੜੀ ਨੌਜਵਾਨ ਪੰਤਾਲੀ ਪਰਸੈਂਟ ਸਾਡੇ ਕੋਲ ਨੌਜਵਾਨ ਆ, ਉਹਨਾਂ ਨੌਜਵਾਨਾਂ ਨੂੰ ਰੁਜ਼ਗਾਰ ਕਿਵੇਂ ਦੇਣਾ, ਇਹ ਪਾਲਿਸੀ ਕਿਸੇ ਨੇ ਬਣਾਈ? ਅਜੇ ਤੱਕ ਇਹੀ ਨਹੀਂ ਪਤਾ ਵੀ ਸਾਡੇ ਕਾਲਜਾਂ ਦੇ ਵਿੱਚ, ਸਾਡੀਆਂ ਯੂਨੀਵਰਸਿਟੀਆਂ 'ਚ ਕਿੰਨੇ ਵਿਦਿਆਰਥੀ ਪੜ੍ਹ ਰਹੇ ਨੇ, ਕਿੰਨੇ ਬੇਰੁਜ਼ਗਾਰ ਨੇ, ਕਿੰਨਿਆਂ ਨੂੰ ਰੁਜ਼ਗਾਰ ਮਿਲ ਗਿਆ ਤੇ ਕਿੰਨਿਆਂ ਲਈ ਅਸੀਂ ਰੁਜ਼ਗਾਰ ਪੈਦਾ ਕਰ ਰਹੇ ਹਾਂ। ਇਸ ਕਰਕੇ ਬਹੁਤ ਸਾਰੀਆਂ ਸਮੱਸਿਆਵਾਂ ਨੇ, ਸਰਕਾਰ ਨੂੰ ਬਹੁਤ ਸੁਚੇਤ ਹੋਣ ਦੀ ਲੋੜ ਆ। ਨੰਬਰ ਦੋ ਤੇ ਜੇ ਸਿਸਟਮ ਸੰਵਿਧਾਨ ਦੇ ਮੁਤਾਬਕ ਚੱਲੇ ਤਾਂ ਮੇਰੇ ਖਿਆਲ ਦੇ ਮੁਤਾਬਕ ਸਾਰੇ ਮਸਲੇ ਆਪਣੇ ਆਪ ਹੱਲ ਹੋ ਸਕਦੇ।
ਹੱਲ ਹੋ ਜਾਣਗੇ। ਬਹੁਤ ਬਹੁਤ ਧੰਨਵਾਦ ਸਰਦਾਰ ਮਾਨ ਸਾਹਿਬ। ਸੋ ਦੋਸਤੋ, ਇਹ ਸਨ ਬਲਜਿੰਦਰ ਮਾਨ, ਜਿਨ੍ਹਾਂ ਨੇ ਟੀਚਰ ਡੇ ਤੇ ਸਾਡੇ ਨਾਲ ਗੱਲਬਾਤ ਕੀਤੀ, ਜਿਹੜੀ ਮੈਂ ਸਮਝਦਾ ਬਹੁਤ ਹੀ ਅਹਿਮ, ਬਹੁਤ ਹੀ ਜਿਹੜੀ ਮੁੱਲ ਰੱਖਦੀ ਗੱਲਬਾਤ ਆ, ਜਿਹੜੀ ਲੋਕਾਂ ਦੇ ਬੱਚਿਆਂ ਦੇ ਨਾਲ ਜਿਹੜਾ ਟੀਚਰਸ ਡੇ ਤੇ ਦੱਸਿਆ ਗਿਆ, ਕਿਸ ਤਰ੍ਹਾਂ ਉਹਨਾਂ ਨੇ ਦੱਸਿਆ ਵੀ ਟੀਚਰਸ ਦੇ ਕੀ ਮਹੱਤਵ ਆ ਲਾਈਫ ਦੇ ਵਿੱਚ। ਸੋ ਇਹ ਸਾਰੀਆਂ ਗੱਲਾਂ ਬਹੁਤ ਹੀ ਵਧੀਆ ਬਾਖੂਬੀ ਢੰਗ ਨਾਲ ਕੀਤੀਆਂ। ਅਸੀਂ ਕੋਸ਼ਿਸ਼ ਕਰਾਂਗੇ ਆਪਣੇ ਚੈਨਲ ਦੇ ਮਾਧਿਅਮ ਨਾਲ ਲੋਕਾਂ ਤੱਕ, ਆਵਾਮ ਤੱਕ ਇਹਨਾਂ ਦੇ ਨਾਲ ਕੀਤੀ ਗੱਲਬਾਤ ਪਹੁੰਚਾਈਏ, ਤਾਂ ਕਿ ਬਹੁਤ ਸਾਰੇ ਲੋਕ ਇੱਕ ਟੀਚਰ ਨੂੰ ਦੇਖ ਕੇ, ਕੁਝ ਸਮਾਂ ਪੁਰਾਣੇ ਸਮੇਂ ਦੀ ਗੱਲ ਕੀਤੀ ਸੀ ਇਹਨਾਂ ਨੇ, ਫਿਰ ਟੀਚਰ ਨੂੰ ਦੇਖ ਕੇ ਵਿਦਿਆਰਥੀ ਦੌੜਾ ਆਉਂਦਾ ਸੀ, ਪੈਰੀਂ ਹੱਥ ਗੋਡੀਆਂ ਹੱਥ ਲਾਉਂਦਾ ਸੀ, ਤੇ ਅੱਜ ਟੀਚਰ ਨੂੰ ਦੇਖ ਕੇ ਜਿਹੜਾ ਮੂੰਹ ਫੇਰ ਲੈਂਦਾ, ਇਹ ਵੀ ਇੱਕ ਬੜੀ ਊਣਤਾ ਹੀ ਬੜੀ ਸਾਡੇ ਸਮਾਜ ਦੀ ਤਰਾਸਦੀ ਆ। ਸੋ ਮਾਨ ਸਾਹਿਬ, ਬਹੁਤ ਬਹੁਤ ਧੰਨਵਾਦ। ਬਹੁਤ ਹੁਸ਼ਿਆਰਪੁਰ ਤੋਂ ਦਾ ਭਾਰਤ ਲਈ ਦਲਜੀਤ ਅਜਨੋਹਾ।
ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ।
Thank you ਜੀ, thank you.